ਮੈਂ ਮਾਰੀ ਹੂੰ। ਸੱਦ ਕਿਹਨੂੰ ਸੱਦਣਾ ਹੁਣ? ਕਿਹਨੂੰ ਸੱਦਣਾ ਏ?
ਲਾਂਦਾ ਹੀ ਦੇਨੇ ਆ ਸਾਡੇ ਘਰ ਚਲਾ।
ਮੇਰੀ ਗੱਲ ਯਾਰ।
ਓ ਗਾਲ ਕਿਹਨੂੰ ਕੱਢੀ? ਗਾਲ ਕਿਹਨੂੰ ਕੱਢੀ?
ਤੂੰ ਕਿਹਨੂੰ ਕੱਢੀਆਂ ਨੇ? ਮੈਂ ਤੇਰੇ ਮੂੰਹ, ਮੈਂ ਭਾਜੀ ਵੀ
ਨਹੀਂ, ਵੱਟ ਕਿਹੜੀ ਗੱਲ?
ਓ ਹੈਲੋ।
ਮੇਰੀ ਗੱਲ
ਸੁਣ। ਪੈਣ ਕਿਉਂ ਡਿਆ ਓ? ਓ ਠੱਪ।
ਓ ਲੈ ਫੋਟੋ, ਲੈ ਫੋਟੋ।
ਨਜਾਇਜ਼ ਵੀ ਪਤਾ ਹੈ। ਕੌਣ ਪੈਂਦਾ ਵੇਖੋ, ਕੌਣ ਪੈਣ ਡਿਆ ਆਣ ਕੇ? ਕੌਣ ਪੈਣ ਡਿਆ ਆਣ ਕੇ ਆ?
ਵੀਡੀਓ ਬਣਾ, ਤੂੰ ਵੀ ਯਾਰ ਬਣਾ।
ਆ ਕੌਣ ਪੈਣ ਡਿਆ ਆਣ ਕੇ? ਅਸੀਂ ਪੈਣ ਡੇ ਵੇਖੋ। ਅਸੀਂ ਪੈਣ ਡੇ। ਅਸੀਂ ਗੱਲ ਕਰ।
ਆ ਵੇਖ ਲੈ ਬਾਜਾ, ਦਾੜ੍ਹੀ ਖੋਹਤੀ ਯਾਰ, ਕੀ ਕਰੇ ਹੁਣ?
ਹੈਲੋ, ਬਣਾ ਵੀਡੀਓ ਬਣਾਓ, ਕੌਣ ਡਿਆ ਕਰਨ?
ਤੇ ਤੂੰ ਜਨਾਨੀ ਤੇ ਸਾਡੀ ਨਹੀਂ ਇੱਜ਼ਤ ਪੱਤ ਕੋਈ ਹੈਗੀ।
ਤੂੰ ਵੱਟ ਕੇ ਆਈ।
ਮੰਨੀ ਗੱਲ।
ਤੂੰ ਪੁੱਤ ਦੇ
ਆਪਾਂ ਮਿੱਟੀ ਲਾ ਦੇਣਾ ਜਿੰਨੀ ਤੁਸੀਂ ਕਹਿੰਦੇ
ਨਾ, ਆਪਾਂ ਮਿੱਟੀ ਲਾ ਦੇਣੀ।
ਨਹੀਂ, ਇਹਨੇ ਗਾਲ ਕੱਢੀ, ਥਾਪੀਆਂ।
ਮਿੱਟੀ ਲਾ ਦੇਣੀ।
ਕਿੰਨੇ ਗਾਲ ਕੱਢੀ?
ਥਾਪੀ ਤੂੰ ਮਾਰਨੀ, ਮੈਂ ਥਾਪੀ ਕਿਹੜੀ ਮਾਰੀ?
ਗਾਲ ਇੱਕ ਵੀ ਗਾਲ, ਕੌਣ ਗਾਲਾਂ ਕੱਢਣ ਡਿਆ?
ਬਣਾ ਗੋਰਿਆ ਵੀਡੀਓ ਬਣਾ।
ਬਣਾ ਯਾਰ ਵੀਡੀਓ ਬਣਾ। ਕੌਣ ਡਿਆ ਗਾਲਾਂ ਕੱਢਣ?
ਉਹ ਕੱਲੀ ਨਹੀਂ।
ਹਾਂ। ਗਾਲਾਂ ਕੌਣ ਕੱਢਣ ਡਿਆ?
ਹਾਲੇ ਤਾਂ ਨਿਬੜਦਾ ਆ। ਤੇਰੇ ਤੇ ਗਾਲਾਂ ਦਾ ਮੁੱਲ ਐਵੇਂ ਨਹੀਂ ਪੈ ਜਾਊਗਾ। ਗਾਲਾਂ ਦਾ ਮੁੱਲ
ਗਾਲਾਂ ਕੱਢ ਗਾਲਾਂ ਕੱਢ ਕੇ ਗਾਲਾਂ ਐਵੇਂ ਜਨਾਨੀ ਨੂੰ ਤੂੰ ਕੱਲੀ ਆ।
ਉਹ ਖਲੋ ਜਾ।
ਹੁਣ ਆਪਣਾ
ਭੈਣਾ, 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 ਮੈਂ
ਫੇਰ ਗੱਲ
ਸਾਡੀ
ਗਾਲ ਕੱਢੀ ਨਹੀਂ ਆ।
ਫੜ, ਪਾ ਲੰਮੇ ਨੂੰ। ਪਾ ਲੰਮੇ ਨੂੰ।
ਮੈਂ ਭਾਜੀ ਮਰ ਜਾਣੇ ਜਾਂ ਮਾਰ ਦੇਣੇ ਇੱਕ ਦਾ ਬੜਾ ਮੈਂ ਤੈਨੂੰ ਬਾਜਾ।
ਸ਼ਾਨ ਓਏ, ਉਹ ਕਹੀ ਫੜ, ਪਰੇ ਕਰ।
ਮੇਰੇ ਹੱਥੋਂ ਨਾ ਮਰ, ਤੇਰੇ ਵੱਜ ਕੇ ਕਿਸੇ ਚ ਮਰਜੀ। ਉਹਨੂੰ।
ਯਾਰ, ਜਿੰਨਾ ਦੀ ਫੋਨ ਲਾ ਮੈਨੂੰ, ਕਰ ਲਾ ਮੈਨੂੰ।
ਆਂਟੀ, ਜਿੰਨਾ ਦੀ ਪੈਲੀ ਨਾ,
ਜਿੱਥੇ ਮਰਜੀ ਉਹ ਨਿਕਲ ਲਿਆ।
ਹਾਂ, ਤੂੰ ਤਾਂ ਕਿਹਾ ਹੀ ਨਹੀਂ।
ਮੈਂ ਜਨਾਨੀ ਪੈਲੀ ਵਾਹੀ, ਉਹ ਨਿਕਲ ਗਿਆ। ਉਹਨੇ ਹੁਣੇ ਆ ਜਾਣਾ।